ਔਕਾਤ ਮੇ ਰਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮੇਰੇ ਨਾਲ ਮੇਰੇ ਸਹਿਯੋਗੀ ਤਾਨਿਆ ਇਸ ਵੇਲੇ ਮੌਜੂਦ ਨੇ। Iftikhar Thakur ਤੇ ਕਾਫੀ ਚਰਚਾ ਇਸ ਵੇਲੇ ਛਿੜੀ ਹੋਈ ਹੈ। ਅਸੀਂ ਵੀ ਕੱਲ੍ਹ ਕਾਫੀ ਚਰਚਾ ਕੀਤੀ ਸੀਗੀ ਜੋ ਉਹਨਾਂ ਦੀ ਬਿਆਨਬਾਜ਼ੀ ਪੰਜਾਬੀ ਸਿਨੇਮਾ ਨੂੰ ਲੈ ਕੇ ਆਈ ਸੀ, ਤੇ ਉੱਥੇ ਹੀ Chal Mera Putt ਦੇ Writer Rakesh Dhawan ਦੇ ਵੱਲੋਂ ਹੁਣ ਇੱਕ ਬਿਆਨ ਸਾਹਮਣੇ ਆਉਂਦਾ ਹੈ। Iftikhar Thakur ਨੂੰ ਝਾੜ ਪਾਉਂਦੇ ਹੋਏ ਤਾਨਿਆ ਉਸ ਵੀਡੀਓ ਤੇ ਉਸ ਪੋਸਟ ਦੇ ਵਿੱਚ ਉਹ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ Iftikhar Thakur ਨੂੰ ਉਹਨਾਂ ਨੇ ਇਹ ਚੀਜ਼ ਕਹੀ ਹੈ ਕਿ Iftikhar Thakur ਜੀ, ਤੁਹਾਡੇ ਸਿਰ ਤੇ ਤੁਹਾਡਾ ਘਰ ਨਹੀਂ ਚੱਲਦਾ ਤੇ ਪੰਜਾਬੀ ਸਿਨੇਮਾ ਕਿਵੇਂ ਚੱਲੇਗਾ?
ਜੀ ਬਿਲਕੁਲ, ਮੈਂ ਵੀ ਇਹ ਦੇਖੀ ਸੀ। ਮਤਲਬ ਮੈਂ ਆਪ ਅਸੀਂ ਕੱਲ੍ਹ ਵੀ ਜਿਵੇਂ ਡਿਸਕਸ ਕੀਤਾ ਸੀ ਕਿ ਜੋ ਇਹ ਹਾਰਸ਼ ਸਟੇਟਮੈਂਟਸ ਦਿੱਤੀਆਂ ਗਈਆਂ ਨਾ, ਇਹ ਐਕਸੈਪਟੇਬਲ ਨਹੀਂ ਸੀਗੀਆਂ ਕਿ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਇਦਾਂ ਕਿੱਦਾਂ ਕਹਿ ਸਕਦਾ, ਜਿਹਨੇ ਸਾਰੀ ਉਮਰ ਇੱਕ ਕ੍ਰੀਏਟੀਵਿਟੀ ਕੀਤੀ ਹੋਵੇ, ਕੰਟੈਂਟ ਲਿਖਿਆ ਹੋਵੇ, ਆਪਣੀ ਮਿਹਨਤ ਕੀਤੀ ਹੋਵੇ। ਤੇ ਅੱਜ ਰਾਕੇਸ਼ ਧਵਨ ਦਾ ਇਹ ਬਿਆਨ ਆਣਾ ਜਾਇਜ਼ ਸੀ, ਕਿਉਂਕਿ ਇੱਕ ਚੁੱਪੀ ਤੋੜਨੀ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਪੰਜਾਬੀ ਸਿਨੇਮਾ ਇਸ ਗੱਲ ਦੀ ਵੇਟ ਕਰ ਰਿਹਾ ਸੀ, ਕਿਉਂਕਿ ਉਹਨਾਂ ਨੇ ਕੱਲ੍ਹ ਬਹੁਤ ਇਲਜ਼ਾਮ ਲਾਏ ਕਿ ਅਸੀਂ ਡਾਇਲੌਗ ਵੀ ਲਿਖਦੇ ਹਾਂ, ਅਸੀਂ ਸਟੋਰੀਆਂ ਵੀ ਲਿਖਦੇ ਹਾਂ, ਅਸੀਂ ਮਿਊਜ਼ਿਕ ਵੀ ਦਿੰਦੇ ਹਾਂ। ਤੇ ਇੱਕ Writer ਵੱਲੋਂ ਅੱਜ ਇਹ ਬਿਆਨ ਆਣਾ ਬਹੁਤ ਜ਼ਰੂਰੀ ਸੀ ਤਾਂ ਕਿ ਪੰਜਾਬੀ ਸਿਨੇਮਾ ਵੱਲੋਂ ਜਸਟੀਫਾਈ ਹੋ ਸਕੇ ਕਿ ਜੋ ਕੁਝ ਵੀ ਅੱਜ ਤੱਕ ਪੰਜਾਬੀ ਸਿਨੇਮਾ ਦੇ ਵਿੱਚ ਹੋਇਆ, ਉਹਨਾਂ ਦੇ ਸਿਰ ਤੇ ਨਹੀਂ ਹੋਇਆ।
ਬਿਲਕੁਲ, ਅਸੀਂ ਕੱਲ੍ਹ ਵੀ ਇਹ ਡਿਸਕਸ਼ਨ ਕਰ ਰਹੇ ਸੀਗੇ ਕਿ ਉਹਨਾਂ ਦਾ ਕਿੰਨਾ ਕੁ ਕੰਟਰੀਬਿਊਸ਼ਨ ਰਿਹਾ ਹੈ, ਹੈ ਨਾ। ਉਸ ਤੋਂ ਬਾਅਦ ਧਵਨ ਜੀ ਵੱਲੋਂ ਇਹ ਵੀ ਲਿਖਿਆ ਜਾਂਦਾ ਉਸ ਪੋਸਟ ਦੇ ਵਿੱਚ ਕਿ ਜੇਕਰ ਅਜਿਹੀਆਂ ਗੱਲਾਂ ਉਹ ਔਨ ਸੈੱਟ ਕਰਦੇ ਤਾਂ ਹੋ ਸਕਦਾ ਕਿ ਉਹਨਾਂ ਨੂੰ ਜਹਾਜ਼ੇ ਚੜ੍ਹਾ ਕੇ ਉਹ ਵਾਪਸ ਭੇਜ ਦਿੰਦੇ।
ਜੀ ਬਿਲਕੁਲ, ਕੋਈ ਵੀ ਬਰਦਾਸ਼ਤ ਨਹੀਂ ਕਰੇਗਾ, ਤੁਸੀਂ ਹੋਵੋ, ਮੈਂ ਹੋਵਾਂ, ਕੋਈ ਬਰਦਾਸ਼ਤ ਨਹੀਂ ਕਰੇਗਾ ਕਿ ਤੁਹਾਡੇ ਤੇ ਇਲਜ਼ਾਮ ਲਾਏ ਜਾਣ ਕਿ ਜਿਹੜਾ ਤੁਹਾਡਾ ਕੰਮ ਹੈ ਉਹ ਅਸੀਂ ਕੀਤਾ ਹੈ। ਕੋਈ ਵੀ ਆਪਣਾ ਹੱਕ ਜਿਹੜਾ ਨਾ ਕਿਸੇ ਨੂੰ ਦੇ ਕੇ ਰਾਜ਼ੀ ਨਹੀਂ ਹੈ।
ਬਿਲਕੁਲ ਨਹੀਂ।
ਔਰ ਦੇਣਾ ਚਾਹੀਦਾ ਵੀ ਨਹੀਂ, I think so. ਮਤਲਬ ਰਾਕੇਸ਼ ਜੀ ਦੀ ਇੰਨੀ ਮਿਹਨਤ ਹੈ, ਇੰਨੀ ਮਿਹਨਤ ਨਾਲ ਫਿਲਮਾਂ ਲਿਖੀਆਂ ਜਾਂਦੀਆਂ, ਡਾਇਲੌਗਸ ਲਿਖੇ ਜਾਂਦੇ, ਔਰ ਕੋਈ ਆ ਕੇ ਕਹਿ ਦੇ ਜੀ ਅਸੀਂ ਲਿਖੀਆਂ। ਜਿਵੇਂ Iftikhar Thakur ਦਾ ਕਹਿਣਾ ਹੈ ਕਿ ਅਸੀਂ ਤੁਹਾਡੇ ਫਿਲਮਾਂ ਦੇ ਡਾਇਲੌਗ ਲਿਖਦੇ ਹਾਂ, ਅਸੀਂ ਤਾਂ ਬਹੁਤ ਕੁਝ ਕੀਤਾ ਹੈ, ਉਹਨਾਂ ਦਾ ਅਹਿਸਾਨ ਹੈ ਸਾਡੇ ਸਿਰ ਤੇ। ਤੇ ਅੱਜ ਰਾਕੇਸ਼ ਧਵਨ, ਪੰਜਾਬੀ ਸਿਨੇਮਾ ਪੂਰਾ ਵੇਟ ਕਰ ਰਿਹਾ ਸੀ ਕਦੋਂ Chal Mera Putt ਦੀ ਕਾਸਟ ਵਿੱਚੋਂ ਕੋਈ ਬੰਦਾ ਤਾਂ ਮੈਂਬਰ ਸਾਹਮਣੇ ਆਵੇ ਤੇ ਕੁਝ ਤਾਂ ਬਿਆਨ ਦਵੇ, ਕੁਝ ਤਾਂ ਜਸਟੀਫਾਈ ਕਰੇ ਆਪਣੇ ਆਪ ਨੂੰ। ਔਰ ਅੱਜ ਰਾਕੇਸ਼ ਧਵਨ ਨੇ ਸਾਬਿਤ ਕਰ ਦਿੱਤਾ ਹੈ ਬਿਆਨ ਦੇ ਕੇ ਕਿ ਕਿੱਥੇ ਉਹ ਸਟੈਂਡ ਕਰ ਰਹੇ ਨੇ ਤੇ ਕੀ ਉਹਨਾਂ ਨੂੰ ਉਹਨਾਂ ਦਾ ਐਕਚੁਅਲੀ ਅੱਜ ਦਿਖਾਇਆ ਗਿਆ ਕਿ ਤੁਹਾਡਾ ਲੈਵਲ ਕੀ ਹੈ।
ਬਿਲਕੁਲ, ਮੈਨੂੰ ਲੱਗਦਾ ਕਿ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਪੰਜਾਬੀ ਇੰਡਸਟਰੀ ਜਿਹੜੇ ਚਾਹਣ ਵਾਲੇ ਲੋਕ ਕਾਫੀ ਇੰਤਜ਼ਾਰ ਕਰ ਰਹੇ ਸੀਗੇ ਕਿ ਇੰਨਾ ਕੰਮ ਉਹਨਾਂ ਦੇ ਨਾਲ ਕੀਤਾ ਤੇ ਕੋਈ ਤਾਂ ਬੋਲੇ। ਸੋ ਫਾਈਨਲੀ ਰਾਕੇਸ਼ ਧਵਨ ਦੇ ਵੱਲੋਂ ਇਹ ਚੀਜ਼ ਬੋਲੀ ਗਈ ਹੈ ਤੇ ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਸਿਰਫ ਉਹਨਾਂ ਜਿਹੜੇ ਪਾਕਿਸਤਾਨੀ ਕਲਾਕਾਰ ਨੇ ਉਹ ਸਿਰਫ ਵਲਗਰ ਕਾਮੇਡੀ ਹੀ ਹਮੇਸ਼ਾ ਕਰਦੇ ਆਏ ਨੇ। ਜੋ ਨਾਮ ਅੱਜ ਜਿਹੜੀ ਸ਼ੋਹਰਤ ਉਹਨਾਂ ਕੋਲ ਹੈ, ਜਿਹੜੀਆਂ ਇੰਟਰਵਿਊਜ਼ ਨੇ, ਉਹ ਪੰਜਾਬੀ ਸਿਨੇਮਾ ਦੇ ਵਿੱਚ ਕੰਮ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਮਿਲਿਆ।
ਜੀ ਬਿਲਕੁਲ, ਇਹ ਬਿਲਕੁਲ ਠੀਕ ਲਿਖਿਆ ਉਹਨਾਂ ਨੇ, ਕਿਉਂਕਿ ਅਸੀਂ ਵੀ ਅੱਜ ਤੱਕ ਉਹਨਾਂ ਨੂੰ ਪਾਕਿਸਤਾਨੀ ਡਰਾਮਿਆਂ 'ਚ ਹੀ ਦੇਖਿਆ ਸੀ। I don't remember ਕਿ ਕੋਈ ਉਹਨਾਂ ਦੀ ਫਿਲਮ ਅਸੀਂ ਕਦੀ ਦੇਖੀ ਹੋਵੇ, ਹੈ ਨਾ। ਪਾਕਿਸਤਾਨੀ ਡਰਾਮੇ ਨੋ ਡਾਊਟ ਕਲਿੱਪਸ ਅਸੀਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਦੇਖਦੇ ਹਾਂ, ਪਰ ਰਾਕੇਸ਼ ਧਵਨ ਨੇ ਜੋ ਅੱਜ ਦੱਸਿਆ ਕਿ ਜਿਹੜੀ ਫੈਮਿਲੀ ਆਡੀਅੰਸ ਹੈ ਨਾ, ਉਹ ਇਹਨਾਂ ਨੂੰ ਇਹਨਾਂ ਫਿਲਮਾਂ ਰਾਹੀਂ ਹੀ ਮਿਲੀਆਂ। ਜੇ ਅੱਜ ਫੈਮਲੀਜ਼ ਦੇਖ ਰਹੀਆਂ ਨਾ ਇਹਨਾਂ ਨੂੰ, ਜੇ ਬੱਚੇ ਦੇਖ ਰਹੇ ਹੈ, ਫੈਮਿਲੀ ਇਕੱਠੀ ਬਹਿ ਕੇ ਦੇਖ ਰਹੀ, ਤੇ ਇਹ ਸਿਰਫ Chal Mera Putt ਦੀ ਦੇਣ ਹੈ। ਇਹ ਫਿਲਮਾਂ ਸੀਗੀਆਂ, ਅਮਰਿੰਦਰ ਗਿੱਲ ਨੇ ਜੋ ਇਹਨਾਂ ਨੂੰ ਕਾਸਟ ਕੀਤਾ, ਅਮਰਿੰਦਰ ਗਿੱਲ ਦੀ ਪੂਰੀ ਟੀਮ ਨੇ ਜੋ ਇਹਨਾਂ ਨੂੰ ਸਾਹਮਣੇ ਲੈ ਕੇ ਆਏ ਸਿਨੇਮਾ ਦੇ ਵਿੱਚ, ਇਹ ਉਹਨਾਂ ਕਰਕੇ ਹੋਇਆ ਔਰ ਅੱਜ ਉਹਨਾਂ ਨੂੰ ਹੀ ਮਾੜਾ ਦੱਸਿਆ ਜਾ ਰਿਹਾ ਹੈ। ਅਸੀਂ ਕੱਲ੍ਹ ਵੀ ਕਿਹਾ ਸੀ ਕਿ ਜਿਸ ਥਾਲੀ 'ਚ ਖਾਈਦਾ, ਉਹਦੇ 'ਚ ਛੇਦ ਨਹੀਂ ਕਰੀਦਾ। ਪਰ Iftikhar Thakur ਨੂੰ ਸ਼ਾਇਦ ਇਹ ਗੱਲ ਸਮਝ ਨਹੀਂ ਆ ਰਹੀ। ਉਹ ਬਾਰ-ਬਾਰ ਬਿਆਨਬਾਜ਼ੀ ਦੇ ਰਹੇ ਨੇ, ਬਾਰ-ਬਾਰ ਹਾਰਸ਼ ਸਟੇਟਮੈਂਟਸ ਦੇ ਰਹੇ ਸੀ ਉਹਨਾਂ ਵਾਸਤੇ ਜਿਨ੍ਹਾਂ ਨੇ ਉਹਨਾਂ ਨੂੰ ਇੱਕ ਐਸੇ ਮਾਹੌਲ ਵਿੱਚ ਲੈ ਕੇ ਆਏ, ਐਸੇ ਘਰਾਂ ਤੱਕ ਪਹੁੰਚਾਇਆ ਜਿੱਥੇ ਉਹਨਾਂ ਨੂੰ ਦੇਖਿਆ ਵੀ ਨਹੀਂ ਜਾਂਦਾ ਸੀ।
ਬਿਲਕੁਲ, ਜੀ ਜੀ। ਇਸ ਤੋਂ ਬਾਅਦ ਮੈਂ ਇੱਕ ਉਹਨਾਂ ਦੀ ਐਗਜ਼ੈਕਟ ਵਰਡਿੰਗ ਹੀ ਪੜ੍ਹਨਾ ਚਾਹੂੰਗੀ ਜੋ ਉਹਨਾਂ ਨੇ ਪੋਸਟ ਦੇ ਵਿੱਚ ਲਿਖੀ ਹੈ। ਉਹਨਾਂ ਨੇ ਲਿਖਿਆ, "ਤੇਰੀ ਸਿਰਫ ਉਹੀ ਫਿਲਮ ਚੱਲੀ ਹੈ ਜੋ ਤੂੰ ਮੇਰੇ ਨਾਲ ਕੀਤੀ ਹੈ, ਤੂੰ ਹੋਰ ਜਿੰਨੀਆਂ ਫਿਲਮਸ ਕੀਤੀਆਂ ਨੇ ਉਹ ਸਭ ਫਲਾਪ ਨੇ।"
ਇਹ ਬਿਲਕੁਲ ਠੀਕ ਕਿਹਾ। I think ਅਸੀਂ ਵੀ ਜੇ ਆਪਣਾ ਦੇਖੀਏ ਤਾਂ Chal Mera Putt 'ਚ ਹੀ ਇਹਨਾਂ ਨੂੰ I think hype ਮਿਲਦੀ ਦੇਖਿਆ ਕਿ ਇੱਕ ਕ੍ਰੇਜ਼ ਵੀ ਸੀਗਾ, ਨੋ ਡਾਊਟ ਸਾਡੀ ਆਡੀਅੰਸ ਵੀ ਕ੍ਰੇਜ਼ ਸੀ ਕਿ ਅਸੀਂ ਦੇਖਣਾ ਚਾਹੁੰਦੇ ਸੀ ਦੋਨੋਂ ਪੰਜਾਬ ਜਦੋਂ ਮਿਲ ਜਾਣ ਤੇ ਕਿੱਦਾਂ ਦੀ ਕਾਮੇਡੀ ਬਾਹਰ ਆਏਗੀ, ਕਿਹੋ ਜਿਹੀ ਫਿਲਮਾਂ ਬਾਹਰ ਆਉਣਗੀਆਂ, ਕਿਹੋ ਜਿਹੀ ਮਤਲਬ ਕ੍ਰੀਏਟੀਵਿਟੀ ਦੇਖਣ ਨੂੰ ਮਿਲੇਗੀ। ਔਰ Chal Mera Putt ਨੇ ਹੀ ਇਹਨਾਂ ਨੂੰ ਸਕਰੀਨ ਟਾਈਮ ਦਿੱਤਾ ਹੈ। ਇਸ ਤੋਂ ਬਾਅਦ ਨੋ ਪੰਜਾਬੀ ਜਿੰਨੀਆਂ ਵੀ ਉਸ ਤੋਂ ਬਾਅਦ ਫਿਲਮਾਂ 'ਚ ਦੇਖੇ, ਉਸ ਤੋਂ ਬਾਅਦ ਹੀ ਇਹਨਾਂ ਨੂੰ ਕਾਸਟ ਕਰਨਾ ਸ਼ੁਰੂ ਕੀਤਾ ਹੈ। ਸਭ ਤੋਂ ਪਹਿਲਾਂ ਅਮਰਿੰਦਰ ਗਿੱਲ ਰਿਦਮ ਬॉयਜ਼ ਦੀ ਟੀਮ ਨੇ ਹੀ ਇਹਨਾਂ ਨੂੰ ਕਾਸਟ ਕੀਤਾ।
ਕਾਸਟ ਕੀਤਾ ਸੀਗਾ, ਬ੍ਰੇਕ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਰਾਕੇਸ਼ ਜੀ ਇੱਕ ਹੋਰ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਵੀ ਜੋ ਹੈਰਾਨੀਜਨਕ ਵੀ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਗੱਲਾਂ Iftikhar Thakur ਹੋਣੀ Set ਤੇ ਕਰਦੇ ਸੀਗੇ, ਜੇਕਰ ਉਹ ਸਾਹਮਣੇ ਆ ਜਾਂਦੀਆਂ ਨੇ ਤਾਂ ਫਿਰ ਕੀ ਹਾਲ ਹੋਵੇਗਾ? ਕੀ ਲੱਗਦਾ ਕਿ ਅਜਿਹੀਆਂ ਕਿਹੜੀਆਂ ਗੱਲਾਂ ਕੀਤੀਆਂ ਹੋਣਗੀਆਂ ਜਿਹੜੀਆਂ ਹਾਲੇ ਤੱਕ ਸਾਹਮਣੇ ਨਹੀਂ ਆਈਆਂ, ਜੋ ਰਾਕੇਸ਼ ਜੀ ਇਸ ਵੇਲੇ ਗੱਲ ਜਿਸ ਦੇ ਬਾਰੇ ਚਰਚਾ ਹੋ ਰਹੀ ਹੈ ਵੀ ਕੀ ਗੱਲਾਂ ਹੋ ਸਕਦੀਆਂ ਨੇ ਉਹ?
ਇਹ ਤਾਂ ਹੁਣ ਟਾਈਮ ਹੀ ਦੱਸੇਗਾ। ਇਹ ਰਾਕੇਸ਼ ਜੀ ਨੂੰ ਦੁਬਾਰਾ ਆਉਣਾ ਪਏਗਾ ਸੋਸ਼ਲ ਮੀਡੀਆ ਤੇ, ਪੂਰਾ ਸੱਚ ਦੱਸਣਾ ਪਏਗਾ, ਕਿਉਂਕਿ ਹੁਣ ਇਹ ਵੀ ਇੱਕ ਸਸਪੈਂਸ ਰਹਿ ਗਿਆ। ਇਹ ਜਿਹੜੀਆਂ ਗੱਲਾਂ rakeshdhawan ਦੀ ਪੋਸਟ ਵਿੱਚ ਅਸੀਂ ਦੇਖੀਆਂ, ਇਹ ਵੀ ਇੱਕ ਹੁਣ ਕ੍ਰੇਜ਼ ਕਹਿ ਲਓ, ਇੱਕ ਮਤਲਬ ਕਿਉਰਿਓਸਿਟੀ ਹੋ ਰਹੀ ਹੈ ਲੋਕਾਂ ਨੂੰ ਦੇਖਣ ਲਈ, ਫੈਨਸ ਨੂੰ, ਕਿ ਆਖਿਰਕਾਰ ਇਹੋ ਜਿਹੀ ਕਿਹੜੀਆਂ ਗੱਲਾਂ ਜਿਹੜੀਆਂ ਹਾਲੇ ਤੱਕ ਲੁਕਾਈਆਂ ਜਾ ਰਹੀਆਂ।
ਬਿਲਕੁਲ ਬਿਲਕੁਲ
ਹਨਾ, ਫੈਨਸ ਜਿਹੜੇ ਨਾ ਬਹੁਤ ਪਿਆਰ ਕਰਦੇ ਆ।
ਮੈਂ ਥੋੜ੍ਹਾ ਜਿਹਾ ਰੋਕਣਾ ਚਾਹੂੰਗੀ। ਉਹਨਾਂ ਨੇ ਇਹ ਜ਼ਿਕਰ ਕੀਤਾ, ਜੇਕਰ ਮੈਂ ਦੱਸ ਦਿੱਤੀਆਂ ਤਾਂ ਉਹਨਾਂ ਦੀ ਆਵਾਮ ਹੀ ਉਹਨਾਂ ਨੂੰ ਬੁਰਾ ਭਲਾ ਕਹੇਗੀ। ਹੋ ਸਕਦਾ ਕਿ ਇਫਤਿਖਾਰ ਨੇ ਆਪਣੇ ਜਿਹੜੀ ਉਹਨਾਂ ਦੀ ਆਵਾਮ ਹੈ ਉਧਰ, ਜਿਹੜੇ ਚਾਹਣ ਵਾਲੇ ਨੇ, ਉਹਨਾਂ ਬਾਰੇ ਕੋਈ ਬਿਆਨਬਾਜ਼ੀ ਕੀਤੀ ਹੋਏ।
ਕੁਝ ਵੀ ਹੋ ਸਕਦਾ, ਕਿਉਂਕਿ ਜਿੱਦਾਂ ਦੀ ਸਾਨੂੰ ਸਟੇਟਮੈਂਟਸ ਦੇ ਰਹੇ ਹੋ, ਆਪਣੀ ਆਡੀਅੰਸ ਲਈ ਵੀ ਕੁਝ ਵੀ ਕਹਿ ਸਕਦੇ ਆ।
ਜੀ, ਜੀ।
ਜਿਹੜੇ ਬੰਦਿਆਂ ਨੇ ਉਹਨਾਂ ਨੂੰ ਇੰਨਾ ਕੰਮ ਦਿੱਤਾ, ਇੱਥੇ ਤੱਕ ਪਹੁੰਚਾਇਆ, ਇੰਨੀ ਹਾਈਪ ਕ੍ਰੀਏਟ ਕਰਾਈ, ਇਹ ਵੀ ਕਿਹਾ ਗਿਆ ਕਿ ਇੰਟਰਵਿਊਜ਼ ਜਿਹੜੀਆਂ ਅੱਜ ਕੱਲ੍ਹ ਉਹਨਾਂ ਦੀਆਂ ਹੋ ਰਹੀਆਂ, ਇਹਨਾਂ ਦੇ ਸਿਰ ਤੇ ਹੋ ਰਹੀਆਂ।
ਬਿਲਕੁਲ ਜੀ।
ਤੇ ਜੇ ਇਹਨਾਂ ਨੂੰ ਹੀ ਮਾੜਾ ਕਹਿ ਸਕਦੇ ਹੋ, ਫਿਰ ਕੁਝ ਵੀ ਕਹਿ ਸਕਦੇ ਆ।
ਤੇ ਇਸ ਦੇ ਨਾਲ ਨਾਸਿਰ ਚਿਨੌਤੀ ਜੀ ਨੂੰ ਵੀ ਉਹ ਰਿਕੁਐਸਟ ਕਰਦੇ ਹੋਏ ਨਜ਼ਰ ਆ ਰਹੇ ਨੇ ਵੀ ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਦਿਓ, ਥੋੜ੍ਹਾ ਜਿਹਾ ਸਮਝਾਓ ਵੀ ਉਮਰ ਦੇ ਨਾਲ ਨਾਲ ਬੰਦੇ ਨੂੰ ਅਕਲ ਆਉਂਦੀ ਹੈ, ਪਰ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆ ਰਹੀ ਹਾਲੇ ਤੱਕ।
ਬਿਲਕੁਲ, ਅਸੀਂ ਵੀ ਇਹ ਪੜ੍ਹਿਆ, ਪਰ let's see next statements ਕੀ ਆਉਂਦੀਆਂ, ਕਿਉਂਕਿ ਹੁਣ ਤੱਕ ਜੋ ਕੁਝ ਵੀ ਉਹ ਬੋਲੇ, ਬਿਲਕੁਲ ਗਲਤ ਬੋਲੇ।
ਬਿਲਕੁਲ। ਔਰ ਇਸ ਦੇ ਨਾਲ ਹੀ ਇੱਕ ਵੱਡੀ ਗੱਲ ਜਿਹੜੀ, ਕਿਉਂਕਿ ਜਿਹੜੇ ਲੋਕ ਸੀਗੇ ਉਹ ਇਸ ਫਿਲਮ ਦਾ ਇੰਤਜ਼ਾਰ ਕਰ ਰਹੇ ਨੇ ਕਿ Chal Mera Putt ਦਾ ਜਿਹੜਾ ਚੌਥਾ ਭਾਗ ਹੈ ਉਹ ਵੀ ਜਲਦੀ ਰਿਲੀਜ਼ ਹੋਣ ਵਾਲਾ ਹੈ। ਇਸ ਦਾ ਵੀ ਜ਼ਿਕਰ rakeshdhawan ਜੀ ਨੇ ਆਪਣੀ ਪੋਸਟ ਦੇ ਵਿੱਚ ਕੀਤਾ ਹੈ।
ਅਸੀਂ ਕੱਲ੍ਹ ਵੀ ਇਹ ਗੱਲ ਕੀਤੀ ਸੀ ਕਿ ਪ੍ਰੋਡਿਊਸਰਾਂ ਦੇ ਬਹੁਤ ਪੈਸੇ ਅੜੇ ਹੋਏ ਨੇ। ਪੰਜਾਬੀ ਸਿਨੇਮਾ ਦਾ ਬਹੁਤ ਪੈਸਾ ਐਸੀ ਫਿਲਮਾਂ 'ਚ ਬਣਿਆ ਹੋਇਆ ਜਿੱਥੇ ਇਹਨਾਂ ਨੂੰ ਕਾਸਟ ਕਰ ਦਿੱਤਾ ਹੋਇਆ ਸੀ। ਫਿਲਮਾਂ ਆਉਣ ਵਾਲੀਆਂ ਸੀ, ਔਨ ਪ੍ਰੋਡਕਸ਼ਨ, ਮਤਲਬ ਉਹਨਾਂ ਦਾ ਕੰਮ ਚੱਲ ਰਿਹਾ। ਤੇ ਹੁਣ ਇਹੀ ਜ਼ਿਕਰ rakeshdhawan ਨੇ ਵੀ ਕੀਤਾ, ਜਿੱਦਾਂ ਕਿ ਸਾਨੂੰ ਵੀ ਪਤਾ Chal Mera Putt 4 ਜਿਹੜੀ ਉਹ ਸ਼ੂਟ ਹੋ ਚੁੱਕੀ ਹੋਈ ਹੈ, ਉਹਨਾਂ ਦਾ ਆਫਟਰ ਵਰਕ ਚੱਲ ਰਿਹਾ। ਬਟ ਹੁਣ ਇਹ ਪ੍ਰੋਬਲਮ ਹੋ ਗਈ ਕਿ ਉਹ ਜਿਹੜੀਆਂ ਸਟੇਟਮੈਂਟਸ Iftikhar Thakur ਵੱਲੋਂ ਆ ਰਹੀਆਂ ਨਾ ਦਿਲ ਤੋੜਨ ਵਾਲੀਆਂ, ਤਾਂ ਉਹ ਵੀ ਵਿਚਾਰੇ ਡਾਊਟ 'ਚ ਆ ਗਏ ਕਿ ਫਿਲਮ ਨੂੰ ਹੁਣ ਅਸੀਂ ਰਿਲੀਜ਼ ਕਿਵੇਂ ਕਰੀਏ। ਕਿਉਂਕਿ ਫੈਨਸ ਦਾ ਜਿਹੜਾ ਪਿਆਰ ਹੈ ਨਾ, ਬੜੀ ਮੁਸ਼ਕਿਲ ਕਮਾਇਆ ਜਾਂਦਾ ਹੈ।
ਅੱਛਾ, ਇਹ ਸਾਰੀਆਂ ਤੇ ਉਹਨਾਂ ਦੀਆਂ ਸਟੇਟਮੈਂਟਸ ਹੋ ਗਈਆਂ, ਪ੍ਰੋਡਿਊਸਰਸ ਦਾ ਪੈਸਾ ਲੱਗਾ, ਇਸ ਕਰਕੇ ਫਿਲਮ ਰਿਲੀਜ਼ ਕਰਨੀ ਪਏਗੀ, ਬਿਲਕੁਲ ਹੋਏਗੀ ਵੀ ਰਿਲੀਜ਼। ਕੀ ਲੱਗਦਾ ਹੈ ਕਿ ਦਰਸ਼ਕ ਉਸ ਨਜ਼ਰੀਏ ਦੇ ਨਾਲ ਉਹ ਫਿਲਮ ਦੇਖਣ ਜਾਣਗੇ? ਇਹ ਵੱਡਾ ਸਵਾਲ ਉੱਠਦਾ ਹੈ।
ਇਹ ਵੀ ਦੇਖਣਾ ਹੋਏਗਾ ਕਿਉਂਕਿ ਅਮਰਿੰਦਰ ਗਿੱਲ ਨੂੰ ਚਾਹਣ ਵਾਲੇ ਬਥੇਰੇ ਨੇ। ਔਰ ਅਮਰਿੰਦਰ ਗਿੱਲ ਤੋਂ ਬਹੁਤ ਸਾਰੀਆਂ ਉਮੀਦਾਂ ਨੇ। ਔਰ ਇਸ ਟਾਈਮ ਮੈਂ ਤਾਂ ਇਹ ਸੋਚ ਰਹੀ ਹਾਂ ਅਮਰਿੰਦਰ ਗਿੱਲ ਖੁਦ ਆਪ ਡਾਊਟ ਚ ਹੋਣਗੇ ਇਸ ਟਾਈਮ ਕਿ ਹੁਣ ਅਸੀਂ ਕੀ ਕਰੀਏ, ਕਿ ਫਿਲਮ ਰਿਲੀਜ਼ ਕਰੀਏ ਜਾਂ ਨਾ ਕਰੀਏ। ਨਹੀਂ ਕਰਦੇ ਤਾਂ ਉਹਨਾਂ ਦਾ ਪੈਸਾ ਮਰਦਾ ਹੈ, ਕਰਦੇ ਆ ਤਾਂ ਕੀ ਆਡੀਅੰਸ ਪਸੰਦ ਕਰਦੀ ਉਸ ਚੀਜ਼ ਨੂੰ ਜਾਂ ਨਹੀਂ ਕਰਦੀ। ਇਹ ਨਾ ਹੋਵੇ ਕੋਈ ਫਿਲਮ ਦੇਖਣ ਹੀ ਨਾ ਜਾਵੇ, ਕਿਉਂਕਿ Iftikhar Thakur ਨਾਲ ਇਸ ਟਾਈਮ ਮਤਲਬ ਸਭ ਪਰੇਸ਼ਾਨ ਹੋ ਚੁੱਕੇ ਹੋਏ ਆ ਕਿਉਂਕਿ ਇਦਾਂ ਦੀ ਸਟੇਟਮੈਂਟਸ ਜਾਇਜ਼ ਹੀ ਨਹੀਂ ਸੀ। ਮਤਲਬ ਇੱਕ ਆਰਟਿਸਟ ਤੋਂ ਤੁਸੀਂ ਉਮੀਦ ਹੀ ਨਹੀਂ ਕਰ ਸਕਦੇ ਇਦਾਂ ਦੀ ਚੀਜ਼ਾਂ। ਔਰ ਦਿਲ ਤੋੜਿਆ Iftikhar Thakur ਨੇ ਸਭ ਦਾ, ਪੂਰੀ ਆਡੀਅੰਸ ਦਾ ਤੋੜਿਆ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਉਹਨਾਂ ਨੂੰ।
ਬਿਲਕੁਲ ਜੀ।
ਪਰ ਹੁਣ ਲੈਟਸ ਦੇਖਣਾ ਇਹ ਹੋਏਗਾ ਕਿ ਇਹ ਫਿਲਮਾਂ ਰਿਲੀਜ਼ ਹੁੰਦੀਆਂ ਨਹੀਂ ਹੁੰਦੀਆਂ, ਕਿਸ ਲੈਵਲ ਤੇ ਹੁੰਦੀਆਂ, ਕਿੰਨੀ ਕੁ ਆਡੀਅੰਸ ਜਾਂਦੀ ਹੈ, ਕੀ ਪ੍ਰੋਡਿਊਸਰਾਂ ਦਾ ਪੈਸਾ ਵਾਪਸ ਆਉਂਦਾ ਹੈ, ਪੰਜਾਬੀ ਸਿਨੇਮਾ ਦੀ ਗਰੋਥ ਕਿੱਥੇ ਤੱਕ ਜਾਂਦੀ ਹੈ। ਪੰਜਾਬੀ ਸਿਨੇਮਾ ਨੇ ਆਪਣੇ ਆਪ ਨੂੰ ਇੱਕ ਲੈਵਲ ਤੇ ਪਹੁੰਚਾ ਲਿਆ ਹੋਇਆ ਹੈ।
ਬਿਲਕੁਲ ਜੀ ਜੀ ਜੀ।
ਤੇ ਉਸ ਲੈਵਲ ਤੇ ਜਾ ਕੇ ਜਦੋਂ ਇਦਾਂ ਦੀ ਚੀਜ਼ਾਂ ਹੋ ਜਾਣ ਨਾ, ਤਾਂ ਬੜਾ ਦਿਲ ਦੁਖਦਾ ਕਿ ਜਿਨ੍ਹਾਂ ਦਾ ਅਸੀਂ ਸਾਥ ਦਿੱਤਾ ਉਹੀ ਬੰਦੇ ਅੱਜ ਸਾਡਾ ਸਾਥ ਨਹੀਂ ਦੇ ਰਹੇ।
ਬਿਲਕੁਲ ਜੀ, ਮੈਂ ਹਰ ਸਟੇਟਮੈਂਟ ਦੇ ਨਾਲ ਐਗਰੀ ਕਰਦੀ ਹਾਂ ਤੁਹਾਡੇ ਨਾਲ ਵੀ। ਫਿਲਮ ਇੱਕ ਦੁਵਿਧਾ ਬਣ ਗਈ ਹੈ ਹੁਣ ਕਿ ਫਿਲਮ ਰਿਲੀਜ਼ ਹੋਏਗੀ, ਪੈਸਾ ਵਾਪਸ ਆਏਗਾ, ਕਿਉਂਕਿ ਪ੍ਰੋਡਿਊਸਰਸ ਦਾ ਪੈਸਾ ਲੱਗਾ ਹੋਇਆ ਹੈ। Iftikhar Thakur ਦੀਆਂ ਜਿਹੜੀਆਂ ਲਗਾਤਾਰ ਸਟੇਟਮੈਂਟਸ ਆ ਰਹੀਆਂ, ਉਹ ਬਹੁਤ ਹੀ ਜ਼ਿਆਦਾ ਦੁਖਦਾਈ ਨੇ, ਫੈਨਸ ਨੂੰ ਨਿਰਾਸ਼ ਕਰ ਰਹੀਆਂ, ਪ੍ਰੋਡਿਊਸਰਸ ਨੂੰ। ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਪਲਾਨ ਵੀ ਕੀਤਾ ਹੋਏਗਾ ਕਿ ਅਸੀਂ ਆਪਣੇ ਪ੍ਰੋਜੈਕਟ ਦੇ ਵਿੱਚ ਇਹਨਾਂ ਨੂੰ ਲੈਣਾ, ਹੁਣ ਉਹਨਾਂ ਵੱਲੋਂ ਵੀ ਇਨਕਾਰ ਹੀ ਹੋਏਗਾ ਵੀ ਇਹਨਾਂ ਨੂੰ ਅਸੀਂ ਕੰਮ ਨਹੀਂ ਦੇਵਾਂਗੇ।
ਰਾਈਟ, ਦੇ ਹੀ ਨਹੀਂ ਸਕਦੇ ਹੁਣ ਆਡੀਅੰਸ ਤੋਂ ਇਲਾਵਾ ਦੂਰ ਜਾ, ਆਡੀਅੰਸ ਦਾ ਸਵਾਲ ਵੀ ਨਹੀਂ ਹੈ, ਆਪਣਾ ਦਿਲ ਹੀ ਨਹੀਂ ਮੰਨਦਾ। ਜਿਹੜਾ ਬੰਦਾ ਅੱਜ ਉਹਨਾਂ ਦੀ ਬੁਰਾਈ ਕਰ ਰਿਹਾ, ਕੱਲ ਨੂੰ ਕਿਸੇ ਦੀ ਬੁਰਾਈ ਵੀ ਕਰ ਸਕਦਾ।
ਬਿਲਕੁਲ ਬਿਲਕੁਲ।
ਤਾਂ ਆਪਣਾ ਦਿਲ ਹੀ ਨਹੀਂ ਮੰਨੇਗਾ ਕਿ ਉਹਨਾਂ ਨੂੰ ਅਸੀਂ ਫੀਸਾਂ ਵੀ ਦਈਏ, ਅਸੀਂ ਉਹਨਾਂ ਦੇ ਪੈਸਾ ਵੀ ਲਾਈਏ, ਮੁੜ ਕੇ ਉਹਨਾਂ ਤੋਂ ਗਾਲਾਂ ਵੀ ਖਾਈਏ।
ਬਿਲਕੁਲ। ਸੋ ਲਗਾਤਾਰ Iftikhar Thakur ਦੀਆਂ ਸਟੇਟਮੈਂਟਸ ਪੰਜਾਬੀ ਸਿਨੇਮਾ ਨੂੰ ਲੈ ਕੇ ਆ ਰਹੀਆਂ ਜੋ ਬਹੁਤ ਹੀ ਨਿਰਾਸ਼ ਕਰ ਰਹੀਆਂ ਨੇ। ਔਰ ਦੂਜੇ ਪਾਸੇ ਲੋਕਾਂ ਨੂੰ ਉਮੀਦ ਸੀਗੀ ਕਿ ਕੋਈ ਨਾ ਕੋਈ ਫਿਲਮ ਪ੍ਰੋਡਿਊਸਰ ਹੋਏ, ਚਾਹੇ Writer ਹੋਏ ਜਾਂ ਕੋਈ ਕਲਾਕਾਰ ਪੰਜਾਬੀ ਇੰਡਸਟਰੀ ਦਾ ਆ ਕੇ ਕੁਝ ਤਾਂ ਬੋਲੇ, ਕੋਈ ਬਿਆਨ ਤਾਂ ਦੇਵੇ ਵੀ ਕੀ ਸੱਚਾਈ ਹੈ, ਕੀ ਝੂਠ। ਸੋ rakeshdhawan ਜੀ ਵੱਲੋਂ ਇਹ ਇੱਕ ਜਿਹੜਾ ਬਿਆਨ ਸਾਹਮਣੇ ਆਉਂਦਾ ਹੈ, Iftikhar Thakur ਨੂੰ ਝਾੜ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ rakeshdhawan ਜੀ ਨੇ ਜਿਹੜੀ ਇਹ ਚੀਜ਼ ਕਹੀ ਹੈ ਕਿ Chal Mera Putt 4 ਜਿਹੜੀ ਹੈ ਉਹ ਰਿਲੀਜ਼ ਕਰਨੀ ਪਏਗੀ ਕਿਉਂਕਿ ਪ੍ਰੋਡਿਊਸਰਸ ਦਾ ਪੈਸਾ ਲੱਗਾ। ਜੇਕਰ ਅਜਿਹੀ ਗੱਲ Iftikhar Thakur ਨੇ Set ਤੇ ਕੀਤੀ ਹੁੰਦੀ ਤਾਂ ਹੋ ਸਕਦਾ ਉਹਨਾਂ ਨੂੰ ਜਹਾਜ਼ ਚੜਾ ਕੇ ਉਹ ਵਾਪਸ ਵੀ ਭੇਜ ਦਿੰਦੇ। ਸੋ ਦੇਖਣਾ ਇਹੀ ਹੋਏਗਾ ਵੀ ਅਗਲੀ ਬਿਆਨਬਾਜ਼ੀ ਕੀ ਹੁੰਦੀ ਹੈ, ਕੀ ਇਹ ਫਿਲਮ ਰਿਲੀਜ਼ ਹੁੰਦੀ ਹੈ, ਜੇਕਰ ਹੁੰਦੀ ਹੈ ਤੇ ਦਰਸ਼ਕਾਂ ਵੱਲੋਂ ਇਸ ਨੂੰ ਪਸੰਦ ਕੀਤਾ ਜਾਂਦਾ ਹੈ ਜਾਂ ਨਹੀਂ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
ਠਾਕੁਰ ਮੇਰਾ ਪੁੱਤ ਠੰਡਾ ਰਹਿ, ਸੱਚ ਵੀ ਬੋਲਿਆ ਕਰੋ ਹਾਜੀ ਸਾਹਿਬ, ਹਾਜੀ ਸਾਹਿਬ ਕਹਾਉਂਦੇ ਹੋ, ਸੱਚ ਵੀ ਬੋਲਿਆ ਕਰੋ। ਤੇ ਜੇ ਆਪਾਂ ਸੱਚ ਬੋਲਤਾ ਤੇ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਹੈ ਲਾਹੌਰ 'ਚ? ਔਕਾਤ ਮੇ ਰਹੋ।